ਦੇ ਗੱਟ ਹੈ ਉਹ ਕੀ ਕੇਸ ਆਇਆ ਤੇ ਤੁਹਾਡੇ ਹੀ ਸਹਿਮਤੀ ਹੈ ਮੇਰੇ ਸਾਨੂੰ ਨਹੀਂ ਕੋਈ ਕਿਸੇ ਗੱਲ ਦਾ ਪਤਾ ਹੈਗਾ ਵੀ ਕਿਸੇ ਨੇ ਕੇਸ ਲਾਇਆ ਹੈ ਸਾਡਾ ਕੋ ਹਿਸ਼ਾਰਪੁਰ ਚ ਅਗਰ ਵੀ ਜਾਂ ਮੈਂ ਉਹ ਹੀ ਕੇਸ ਲੜਦੇ ਹਾਂ ਪਿਕਾਣਾ ਚੰਦੂਗੁਰ ਬੀਲ ਸਾਹਿਬ ਦੇ ਉਹਨਾਂ ਨੇ ਵੀ ਕੀ ਮੈਸੇਜ ਕੀਤਾ ਮੈਂ ਇਹ ਹੀ ਕਹਿਣਾ ਚਾਹੁੰਦਾ ਵੀ ਸਤੋ ਬਗੈਰ ਪੁੱਛੇ ਕੋਈ ਦੰਦੀ ਕੋਰਟ ਚ ਅਰਜੀ ਨਾ ਭਾਵੇ ਨਾ ਕੋਈ ਕੇਸ ਲਾਵੇ ਸਤੋ ਪੁੱਛ ਕੇ ਫਿਰ ਦਿੱਕਤ ਕੀਤਾ ਜਾਂਦਾ ਹੈ ਸਰ ਜੀ ਕੋਈ ਸਾਹਮਣੇ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਕਿਤੇ ਫੋਨ ਹੈ ਉਹਨਾਂ ਦਾ ਫੋਨ ਤੇ ਕੋਈ ਗੱਲ ਦਾ ਸੰਪਰਕ ਨਹੀਂ ਜੀ ਮੈਨੂੰ ਮੈਨੂੰ ਕਿਸੇ ਨਾਲ ਕੋਈ ਜਾਣ ਗਨ ਨਾ ਉਸ 파ਰਕ ਨਹੀਂ ਹੈਗਾ ਨਾ ਮੈਨੂੰ ਪਤਾ ਹੀ ਹੈ ਵੀ ਕੇਸ ਲੱਗਾ ਨਹੀਂ ਸਟੇਟ ਦਾ ਹਿਸ਼ਾਰਪੁਰ ਚ ਕੇਸ ਚੱਲਦਾ ਹੈ ਹਾਂ ਬੱਲ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਜੇ ਮੇਰੇ ਬੇਟੇ ਨੂੰ ਕਿਸੇ ਨੇ ਉਹਨੂੰ ਲੈ ਜਾਂਦੇ ਹੋਏ ਕਿਤੇ ਲੈ ਕੇ ਜਾਂਦਾ ਹੋਇਆ ਉਹਨੂੰ ਦੇਖਿਆ ਤਾਂ ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰ ਕਲਸਾ ਬਾਈਕੀ ਕਿਥੇ ਅੱਜ ਜੋ ਪਿਛਲੇ ਦਿਨੀ ਕਾਤਾ ਗੁਰੂ ਵੀਰ ਸਿੰਘ ਨੂੰ ਬਹੁਤ ਰਿੰਦਗੀ ਨਾਲ ਉਸ ਦੁਸ਼ਟ ਬੰਦੇ ਨੇ ਮਾਰਿਆ ਗਿਆ ਉਹ ਸਤਿਗੁਰੂ ਅਗੇ ਆਵਾਜ਼ ਵਿੱਚ ਸੱਚੇ ਪਾਤਸ਼ਾਹ ਉਸ ਮਸਜਿਦ ਕਾਲ ਲੱਗਦਾ ਹੈ ਉਹ ਚਾਣਨਾ ਵਿੱਚ ਨਵਾਖ ਰਕੇ ਤੇ ਪਰਿਵਾਰ ਨੂੰ ਪਾਣੇ ਦੇ ਵਿੱਚ ਰੱਖੇ ਤੇ ਇੱਥੇ ਪੰਥਕ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਸਮਾਜਿਕ ਜਥੇਬੰਦੀਆਂ ਇਕੱਤਰ ਹੋਈਆਂ ਨੇ ਜਿਹੜਾ ਇੱਕ ਸੰਘਰਸ਼ ਦਾ ਵਿਗਲੋਬਜਿਆ ਪੰਜਾਬ ਬਚਾਓ ਪ੍ਰਵਾਸੀ ਪਹਜਾਓ ਉਸ ਦੇ ਤਹਿਤ ਹੁਣ ਸਾਰੀਆਂ ਜਥੇਬੰਦੀਆਂ ਵੱਲੋਂ ਬੀਸੀ ਸਾਹਿਬ ਨੇ ਕਿ ਮੰਨਦਾ ਕੋਤਰਾ ਦਿਤਾ ਜਾਊਗਾ ਜਿਹਦੇ ਵਿੱਚ ਇਹ ਲਿਖਿਆ ਗਿਆ ਕਿ ਹਰੇਕ ਸੂਬੇ ਨੂੰ ਇਹ ਹਾਕਾ ਵੀ ਕੋਈ ਇੱਕ ਕਾਨੂੰਨ ਬਣਾਉਣਾ ਚਾਹੀਦਾ ਪਹਿਲਾਂ ਬਣਾਏ ਬਣੇ ਹੋਏ ਨੇ ਕਾਨੂੰਨ ਦੂਸਰੇ ਸੂਬਿਆਂ ਦੇ ਵਿੱਚ ਵੀ ਜਿਹੜਾ ਬਾਹਰਲਾ ਬੰਦਾ ਕੋਈ ਇੱਥੇ ਜ਼ਮੀਨ ਨਾ ਖਰੀਦ ਸਕੇ ਇੱਥੇ ਉਹਦਾ ਉਧਾਰ ਕਾਟ ਰਾਸਾ ਕਢਣਾ ਨਾ ਬਣ ਸਕੇ ਅਸੀਂ ਉਹ ਹੀ ਕਾਨੂੰਨ ਬਣਾਉਣ ਤੋਂ ਹਾਂ ਵੀ ਉਹ ਕਾਨੂੰਨ ਬਣੇ ਅਸੀਂ ਕਿਸੇ ਨੂੰ ਮਾਰਨਾ ਨਹੀਂ ਚਾਹੁੰਦੇ ਅਸੀਂ ਕਾਨੂੰਨ ਦੀ ਗੱਲ ਕਰਦੇ ਆ ਕਾਨੂੰਨ ਦੇ ਤਹਿਤ ਇੱਕ ਮੰਗ ਪੱਤਰ ਮੁੱਖ ਮੰਤਰੀ ਸਾਹਿਬ ਤੇ ਹੋਰ ਜਿਹੜੇ ਨੇ ਸਰਕਾਰੀ ਗਵਰਨਰ ਸਾਹਿਬ ਉਹਨਾਂ ਦੇ ਨਾਮ ਤੇ ਲਿਖਿਆ ਗਿਆ ਮੰਗ ਪੱਤਰ ਹੁਣ ਡੀਸੀ ਦਫ਼ਤਰ ਦੇ ਵਿੱਚ ਜਾ ਕੇ ਇੱਕ ਕਾਫਲੇ ਦੇ ਰੂਪ ਵਿੱਚ ਜਿਹੜੀਆਂ ਸਿੱਖ ਸੰਗਤਾਂ ਸਾਰੀਆਂ ਜਾਣਗੀਆਂ ਅੱਗੇ ਅੱਗੇ ਸੰਗਤਾਂ ਨੇ ਜਾਣਾ ਪਿੱਛੇ ਪਿੱਛੇ ਸੰਗਤ ਸਾਰਿਆਂ ਨੇ ਆਉਣਾ ਜਿਹੜੇ ਉਮਰਤਖਰ ਜਿਹਾ ਤੇ ਬਹੁਤ ਨੇ ਮੈਂਨੇ ਉਹ ਵੀ ਪਹੁੰਚ ਰਹੇ ਨੇ ਜਿਸ ਦੇ ਵਿੱਚ ਅ ਲਖਾ ਜੀ ਦਾਣਾ ਵੀਰ ਜੀ ਅਮੋਤੋਜ ਮਾਨ ਜੀ ਸਾਡੇ ਸਤਗੁਰ ਜੀ ਦਾ ਜੋਗ ਪਰਮਜੀਤ ਸਿੰਘ ਮਨਤਲ ਖਾਲਸਾ ਵੱਲੋਂ ਅ ਹੋਰ ਵੀ ਜਨੇਪੀ ਤੇ ਆਏ ਹੋਏ ਨੇ ਸਾਡੇ ਸਿੰਘ ਜਥੇਬੰਦੀਆਂ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਤਰਨਾਵਾਲ ਵਾਲੇ ਬਿਜਵਾੜੇ ਵਾਲੇ ਉਹ ਵੀ ਪਹੁੰਚੇ ਹੋਏ ਨੇ ਹੋਰ ਬਹੁਤ ਸਾਰੇ ਫਾਈ ਬਰਾਲਾ ਸਾਹਿਬ ਜੀ ਉਹ ਵੀ ਆਏ ਹੋਏ ਨੇ ਹੋਰ ਬਹੁਤ ਸਾਰੀਆਂ ਜਥੇਬੰਦੀਆਂ ਦੇ ਪਛਾਣ ਆਗੂ ਮਨਜੀਤ ਸਰਾਏ ਜੀ ਬਹੁਤ ਸਾਰੀਆਂ ਜਥੇਬੰਦੀਆਂ ਸਾਰਿਆਂ ਦਾ ਸincere ਧੰਨਵਾਦ ਕਰਦਾ ਸਾਰਿਆਂ ਨੂੰ ਜੀਓ ਆਏ ਹੋਏ ਨੇ ਬਹੁਤ ਸਿੱਧੇ ਪਰਵਾਸੀਆਂ ਤੋਂ ਬਹੁਤ ਜ਼ਿਆਦਾ ਪੰਜਾਬੀਆਂ ਵੱਲੋਂ ਪ੍ਰੋਤਸ ਕੀਤਾ ਜਾ ਰਿਹਾ ਪਰ ਕੁਝ ਪੰਜਾਬੀ ਜਿਵੇਂ ਕਿਸਾਨ ਔਰ ਕੋ ਆਪਾ ਜਗਿੰਦਰ ਸਿੰਘ ਗੋਰਾਹਾ ਦੀ ਗੱਲ ਕਰ ਲਈਏ ਰਾਜੇਵਾਲ ਦੀ ਗੱਲ ਕਰ ਲਈਏ ਔਰ ਉਹ ਫਾਰਕ ਦਾ ਦੇ ਕਿਸਾਨਾਂ ਕੋ ਜਿਹੜੋ ਪੰਜਾਬ ਪੰਜਾਬੀਆਂ ਦੇ ਵਿਰੋਧ ਕਰ ਰਹੇ ਜੀ ਕਹਿੰਦੇ ਕਿ ਇੱਥੇ ਨਾ ਖੇਤੀ ਸੰਭਵ ਨਹੀਂ ਉਹਨਾਂ ਨੇ ਕਦੇ ਪੰਜਾਬ ਦੇ ਹੱਕ ਦੀ ਗੱਲ ਕੀਤੀ ਆ ਕਾਮਰੈਡੀ ਰਾਣਾ ਉਹਨਾਂ ਕਾਮਰੈਡਾਂ ਦੀ ਗੱਲ ਹੀ ਕੰਮ ਉਹੀ ਕਰਨੀ ਆ ਕਰਨ ਜਿਹੜਾ ਸਾਡਾ ਹੱਕ ਬਣਦਾ ਸੀ ਹੱਕ ਲੈਣੇ ਨੇ ਸਾਜੀ ਕਿਸ ਦਾ ਵਿਰੋਧ ਨਹੀਂ ਕਰਦੇ ਉਹਨਾਂ ਨੂੰ ਪੰਜਾਬ ਦੇ ਹੱਕਾਂ ਵਾਸਤੇ ਖੜਨਾ ਚਾਹੀਦਾ ਇਸ ਤਹਿਤ ਇਸ ਮਹੰਮ ਤਹਿਤ ਇਹ ਜਿਹੜਾ ਸੰਘਰਸ਼ ਚੱਲਿਆ ਪਤਾ ਲੱਗ ਜੂ ਪੰਜਾਬ ਦਾ ਅਰਖਾ ਕੋਣਾ ਤੇ ਪ੍ਰਾਜ ਪੰਜਾਬ ਦਾ ਬੋਧ ਦੀ ਗਾਣਾ ਤੁਹਾਡੇ ਸਾਹਮਣੇ ਦਿਨਾਂ ਦੇ ਵਿੱਚ ਆ ਜਾਣੇ ਸਾਰੇ ਸਰਕਾਰ ਕਰ ਰਹੀ ਹੈ ਕਿ ਜਲਦ ਜਿਹੜੀ ਹੈ ਇਨਸਾਫ ਮਿਲੇ ਇਹ ਤੋਂ ਸਪਸ਼ਟ ਪੁਲਿਸ ਕੋਲੋਂ ਚਲਾਨ ਨਹੀਂ ਪਾ ਸਾਡਾ ਕੋਈ ਪੰਜਾਬੀ ਵਾਰਿਆ ਕਿ ਗਲਤ ਕੰਮ ਤਾਂ ਨਹੀਂ ਕਰਦਾ 35 35 40 40 ਲੱਖ ਲੱਖ ਸਾਡੇ ਨੌਜਵਾਨ ਗਏ ਹੋਏ ਨੇ ਉੱਥੇ ਜੇ ਕਾਨੂੰਨ ਬਣੇ ਹੋਣੇ ਸਖਤ ਜੇ ਟਰੰਪ ਆਪਦੇ ਪੰਜਾਬੀ ਨੂੰ ਬਾਹਰ ਕੱਢ ਸਕਦਾ ਕਿ ਅਸੀਂ ਨਹੀਂ ਕੱਢ ਸਕਦੇ ਅਸੀਂ ਕਰ ਸਕਦੇ ਹਾਂ ਸਾਡਾ ਪੰਜਾਬ ਆ ਸਾਡੀ ਧਰਤੀ ਆ ਸਾਰੋ ਕੁਝ ਕਰ ਸਕਦੇ ਆ ਅਸੀਂ ਮਤੇ ਪਾਉ ਸਾਡੇ ਤੇ ਕਾਨੂੰਨ ਬਣੇ ਕੋਈ ਗਲਤ ਤਾਂ ਬਣਨੀ ਚਾਹੀਦੀ ਆ ਨਾ ਜਿਹੜਾ ਜਿਹੜਾ ਮੂੰਹ ਝਾਕੇ ਆ ਜਾਂਦਾ ਉਹ ਪੰਜਾਬ ਦੇ ਵਸਆਂ ਤੇ ਪਰਦਾਨ ਦਾ ਕਰਨਾ ਸਾਡੇ ਪੰਜਾਬ ਨੂੰ ਲਾਂਬੂ ਦੇ ਵਿੱਚ ਆਪਣੇ ਅੱਗੇ ਲਾ ਦਿੰਦਾ ਇਸ ਕਰਕੇ ਪੰਜਾਬ ਸਾਡਾ ਗੁਰਾਂ ਦੇ ਨਾਂ ਤੇ ਦੇ ਗਏ ਚਨਾਇਓ ਕੀ ਕੇਸ ਆਇਆ ਤੇ ਤੁਹਾਡੇ ਹੀ ਸਾਹਮਣੇ ਪਈ ਮੇਰੇ ਸਾਨੂੰ ਨਹੀਂ ਕੋਈ ਕਿਸੇ ਗੱਲ ਦਾ ਪਤਾ ਹੈਗਾ ਵੀ ਕਿਸੇ ਨੇ ਕੇਸ ਲਾਇਆ ਹੈ ਸਾਡਾ ਕੋ ਹੁਸ਼ਿਆਰਪੁਰ ਚ ਅਗੜੀਂ ਦਾ ਨੂੰ ਮੈਂ ਉਹ ਹੀ ਕੇਸ ਲੜਦੇ ਹੋਏ ਪੀ ਕਹਿਣਾ ਚਾਹੁੰਦਾ ਉਹਰੇ ਕੇਲ ਸਾਹ ਦੇ ਨਾਲ ਕੋਈ ਕੀ ਮਾਸੇ ਤੰਗਣਾ ਮੈਂ ਇਹੀ ਕਹਿਣਾ ਚਾਹੁੰਦਾ ਵੀ ਸਾ ਤੋਂ ਬਗੈਰ ਪੁੱਛੇ ਕੋਈ ਦੰਦੀ ਕੋਰਟ ਚ ਅਰਜੀ ਨਾ ਭਾਵਰੇ ਨਾ ਕੋਈ ਕੇਸ ਲਾਵੇ ਸਤੋ ਪੁੱਛ ਕੇ ਫਿਰ ਕੀਤਾ ਜਾਂਦਾ ਜੀ ਬੋਲਦੇ ਕੇ ਸਾਹਮਣੇ ਤੁਹਾਡਾ ਕੋਈ ਗੱਲਬਾਤ ਕੀਤੀ ਕਿ ਕੋਈ ਫੋਨ ਹੈ ਉਹਨਾਂ ਦਾ ਫੋਨ ਤੇ ਕੋਈ ਸੰਪਰਕ ਨਹੀਂ ਮੈਨੂੰ ਮੈਨੂੰ ਕਿਸੇ ਨਾਲ ਕੋਈ ਜਾਨੀ ਗੱਲ ਨਾਲ ਉਸ ਪਾਰਕ ਨਹੀਂ ਹੈਗਾ ਨਾ ਮੈਨੂੰ ਪਤਾ ਹੀ ਨਹੀਂ ਬੀ ਕੇਸ ਨੱਕਾਇ ਨਹੀਂ ਸਟਾ ਦਾ ਹਾਰਪੋਰ ਚਕੇਸ ਚਲਦਾ ਹੈ ਉਹ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਜੇ ਮੇਰੇ ਬੇਟੇ ਨੂੰ ਕਿਸੇ ਨੇ ਉਹਨੂੰ ਦੇ ਜਾਂਦੇ ਹੋਏ ਕਿਤੇ ਲੈ ਕੇ ਜਾਂਦਾ ਹੋਇਆ ਉਹਨੂੰ ਦੇਖਿਆ ਤਾਂ ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰ ਕਲਪਾ ਬਹਿ ਕਿਤੇ ਕਿਤੇ ਅੱਜ ਜੋ ਪਿਛਲੇ ਦਿਨੀ ਕਾਤਾ ਗੁਰੂ ਵੀਰ ਸਿੰਘ ਨੂੰ ਬਹੁਤ ਰੰਗ ਦੀ ਨਾਲ ਉਹ ਜਿਸ ਤਰ੍ਹਾਂ ਮਰਿਆ ਗਿਆ ਉਹ ਸਤਿਗੁਰੂ ਅੱਗੇ ਆਵਾਜ਼ ਵਿੱਚ ਸੱਚੇ ਪਾਤਸ਼ਾਹ ਸਮਸਦੀਵ ਕਾਲ ਹੈ ਲੱਗਦਾ ਆ ਵਿਚਾਰਨਾਂ ਵਿੱਚ ਰਖ ਰਕੇ ਤੇ ਪਰਵਾਹ ਨੂੰ ਪਾਣੇ ਦੇ ਵਿੱਚ ਰਖੇ ਜੇ ਇੱਥੇ ਪੰਥਕ ਜਥੇ ਬੰਦੀਆਂ ਕਿਸਾਨ ਜਥੇ ਬੰਦੀਆਂ ਸਮਾਜਿਕ ਜਥੇ ਬੰਦੀਆਂ ਇਕੱਤਰ ਹੋਈਆਂ ਨੇ ਜਿਹੜਾ ਇੱਕ ਸੰਘਰਸ਼ ਦਾ ਵੇਗ ਨੂੰ ਵਜਿਆ ਪੰਜਾਬ ਬਚਾਓ ਪ੍ਰਵਾਸੀ ਪਹਜਾਓ ਉਸ ਤਹਿਤ ਹੁਣ ਸਾਰੀਆਂ ਜਥੇ ਬੰਦੀਆਂ ਵੱਲੋਂ ਬੀਸੀ ਸਾਹਿਬ ਨੂੰ ਨਮਗਾ ਪੱਤਰ ਦਿੱਤਾ ਜਾਊਗਾ ਜਿਹਦੇ ਵਿੱਚ ਇਹ ਲਿਖਿਆ ਗਿਆ ਕਿ ਹਰੇਕ ਸੂਬੇ ਨੂੰ ਇਹ ਹਾਕਾ ਵੀ ਕੋਈ ਕਾਨੂੰਨ ਬਣਾਉਣਾ ਚਾਹੀਦਾ ਪਹਿਲਾਂ ਬਣਾਏ ਬਣੇ ਹੋਏ ਨੇ ਕਾਨੂੰਨ ਦੂਸਰੇ ਸੂਬਿਆਂ ਦੇ ਵਿੱਚ ਵੀ ਜਿਹੜਾ ਬਾਹਰਲਾ ਬੰਦਾ ਕੋਈ ਇੱਥੇ ਜ਼ਮੀਨ ਨਾ ਖਰੀਦ ਸਕੇ ਇੱਥੇ ਉਹਦਾ ਉਧਾਰਕਾਲ ਰਸਾਂ ਕਢਣਾ ਬਣ ਸਕੇ ਅਸੀਂ ਉਹੀ ਕਾਨੂੰਨ ਬਣਾਉਣਾ ਚਾਹੁੰਨੇ ਆ ਇਹ ਕਾਨੂੰਨ ਬਣੇ ਅਸੀਂ ਕਿਸੇ ਨੂੰ ਮਾਰਨਾ ਨਹੀਂ ਚਾਹੁੰਦੇ ਅਸੀਂ ਕਾਨੂੰਨ ਦੀ ਗੱਲ ਕਰਦੇ ਆ ਕਾਨੂੰਨ ਦੇ ਤਹਿਤ ਇੱਕ ਮੰਗ ਪੱਤਰ ਮੁੱਖ ਮੰਤਰੀ ਸਾਹਿਬ ਤੇ ਹੋਰ ਜਿਹੜੇ ਨੇ ਸਰਕਾਰੀ ਗਵਰਨਰ ਸਾਹਿਬ ਉਹਨਾਂ ਦੇ ਨਾਮ ਤੇ ਲਿਖਿਆ ਗਿਆ ਮੰਗ ਪੱਤਰ ਹੁਣ ਡੀਸੀ ਦਫ਼ਤਰ ਦੇ ਵਿੱਚ ਜਾ ਕੇ ਇੱਕ ਕਾਫਲੇ ਦੇ ਰੂਪ ਵਿੱਚ ਜਿਹੜੀਆਂ ਸਿੱਖ ਸੰਗਤਾਂ ਸਾਰੀਆਂ ਜਾਣਗੀਆਂ ਅੱਗੇ ਅੱਗੇ ਸੰਗਤਾਂ ਨੇ ਜਾਣਾ ਪਿੱਛੇ ਪਿੱਛੇ ਸੰਗਤ ਸਾਰਿਆਂ ਨੇ ਆਉਣਾ ਜਿਹੜੇ ਅਮਰ ਕ੍ਰਿਜੇ ਜੇਤ ਜੀ ਜੀ ਨੰਮਨ ਤੇ ਉਹ ਵੀ ਪਹੁੰਚ ਰਹੇ ਨੇ ਜਿਸ ਦੇ ਵਿੱਚ ਅ ਲਕਸ਼ਾ ਦਾਣਾ ਵੀਰ ਜੀ ਅਮਤੋਜ ਮਾਨ ਜੀ ਸਾਡੇ ਸਤਗੁਰ ਜਾਰਜੋਗ ਪਰਮਜੀਤ ਸਿੰਘ ਮਹੰਤਲ ਖਾਲਸਾ ਵੱਲੋਂ ਅ ਹੋਰ ਵੀ ਜਨੇ ਬੀਤੇ ਆਏ ਹੋਏ ਨੇ ਸਾਡੇ ਸਿੰਘ ਜਥੇਬੰਦੀਆਂ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਤਰਨਾਵਾਲੇ ਬਜਵਾੜੇ ਵਾਲੇ ਉਹ ਵੀ ਪਹੁੰਚੇ ਹੋਏ ਨੇ ਹੋਰ ਬਹੁਤ ਸਾਰੇ ਫਾਈ ਬੜਾੜਾ ਸਾਹਿਬ ਜੀ ਉਹ ਵੀ ਆਏ ਹੋਏ ਨੇ ਹੋਰ ਬਹੁਤ ਸਾਰੀਆਂ ਜਥੇਬੰਦੀਆਂ ਦੇ ਪਛਾਣ ਆਗੂ ਮਨਜੀਤ ਸਰਾਏ ਜੀ ਬਹੁਤ ਸਾਰੀਆਂ ਜਥੇਬੰਦੀਆਂ ਸਾਰਿਆਂ ਦਾ ਸਿਰ ਧੰਨਵਾਦ ਕਰਦਾ ਸਾਰਿਆਂ ਨੂੰ ਜੀਓ ਆਇਓ ਕਹਿੰਦੇ ਬਸ ਜਿੱਥੇ ਪਰਵਾਸੀਆਂ ਤੋਂ ਬਹੁਤ ਜ਼ਿਆਦਾ ਪੰਜਾਬੀਆਂ ਵੱਲੋਂprotest ਕੀਤਾ ਜਾ ਰਿਹਾ ਪਰ ਕੁਝ ਪੰਜਾਬੀ ਜਿਵੇਂ ਕਿਸਾਨਾਂ ਕੋ ਆਪਾ ਜਗਿੰਦਰ ਸਿੰਘ ਬਰਾਵਾ ਦੀ ਗੱਲ ਕਰ ਲਈਏ ਰਾਜੇਵਾਲ ਦੀ ਗੱਲ ਕਰ ਲਈਏ ਔਰ ਬਹੁਤ ਸਾਰੇ ਦਰਦਕਸਾਨਾਂ ਕੋ ਜਿਹੜਾ ਪੰਜਾਬ ਪੰਜਾਬੀਆਂ ਦੇ ਵਿਰੋਧ ਕਰ ਰਿਹਾ ਜੀ ਕਹਿੰਦੇ ਇਹਨਾਂ ਚਿੱਤ ਨਾ ਖੇਤੀ ਸੰਭਵ ਹੋਣਾ ਨੇ ਕਦੇ ਪੰਜਾਬ ਦੇ ਹੱਕ ਦੀ ਗੱਲ ਕੀਤੀ ਆ ਕਾਮਰੈਡਟੀ ਲਾਣਾ ਉਹਨਾਂ ਕਾਮਰੈਡਾਂ ਦੀ ਕਾਲੀ ਕੰਮ ਉਹੀ ਕਰਨੀਆਂ ਕਰ ਲੈ ਜਿਹੜਾ ਸਾਡਾ ਹੱਥੋਂ ਫੜਨ ਦਾ ਸੀ ਹੱਥ ਲੈਣੇ ਨੇ ਸਾਜੀ ਕਿਸ ਦਾ ਵਿਰੋਧ ਨਹੀਂ ਕਰਦੇ ਉਹਨਾਂ ਨੂੰ ਪੰਜਾਬ ਦੇ ਹੱਕਾਂ ਵਾਸਤੇ ਖੜਨਾ ਚਾਹੀਦਾ ਇਸੇ ਤਹਿਤ ਇਸ ਮਹੰਮ ਤਹਿਤ ਇਹ ਜਿਹੜਾ ਸੰਘਰਸ਼ ਚੱਲਿਆ ਪਤਾ ਲੱਗ ਜੂ ਪੰਜਾਬ ਦਾ ਅਰਖਾ ਕੌਣ ਆ ਤੇ ਭਰਾਜ ਪੰਜਾਬ ਦਾ ਬੋਧ ਦੀ ਗਾਣਾ ਤੁਹਾਡੇ ਸਾਹਮਣੇ ਦਿਨਾਂ ਦੇ ਵਿੱਚ ਆ ਜਾਣੇ ਸਾਰੇ ਸਰਕਾਰ ਕਰ ਰਹੀ ਹੈ ਕਿ ਜਲਦੀ ਜਲਦੀ ਹੈ ਕਿ ਇਸਾਬ ਦੇ ਲਈ ਰੋਇਦ ਕਰ ਸਪੈਸ ਪੁਲਿਸ ਕੋਲੋਂ ਚਲਾਨ ਨਹੀਂ ਪਾ ਸਾਡਾ ਕੋ ਪੰਜਾਬੀ ਵਾਰੇ ਆ ਕਿ ਗਲਤ ਕੰਮ ਤਾਂ ਨਹੀਂ ਕਰਦਾ 35 35 40 40 ਲੱਖ ਲੱਖ ਛਾੜ ਨਮਜਮਨ ਗਏ ਹੋਏ ਨੇ ਉੱਥੇ ਦੇ ਕਾਨੂੰਨ ਬਣੇ ਹੋਏ ਨੇ ਸਖਤ ਜੇ ਟਰੰਪ ਆਪਦੇ ਪੰਜਾਬੀ ਨੂੰ ਬਾਹਰ ਕੱਢ ਸਕਦਾ ਕਿਸੇ ਨਹੀਂ ਕੱਢ ਸਕਦੇ ਅਸੀਂ ਮੁਕਤ ਸਾਖ ਦੇ ਆ ਸਾਡਾ ਪੰਜਾਬ ਆ ਸਾਡੀ ਧਰਤੀ ਆ ਸਾਰੋ ਕੁਝ ਕਰ ਸਕਦੇ ਆ ਅਸੀਂ ਮਤੇ ਪਾਉ ਸਾਡੇ ਤੇ ਕਾਨੂੰਨ ਬਣੇ ਕੋਈ ਗਲਤ ਆ ਬਣਨੀ ਚਾਹੀਦੀ ਆ ਨਾ ਜਿਹੜਾ ਜਿਹੜਾ ਮੂੰਹ ਚਾ ਕੇ ਆ ਜਾਂਦਾ ਉਹ ਪੰਜਾਬ ਦੇ ਵਾਜਾਂ ਤੇ ਭਾਰਤਾਂ ਦਾ ਕਰਨਾ ਸਾਡੇ ਪੰਜਾਬ ਨੂੰ ਲਾਂਬੂ ਦੇ ਵਿੱਚ ਆਪਣੇ ਅੱਗੇ ਲਾ ਦਿੰਦਾ ਇਸ ਕਰਕੇ ਪੰਜਾਬ ਸਾਡਾ ਗੁਰਾਂ ਦੇ